ਸਤਿ ਸ਼੍ਰੀ ਅਕਾਲ ਜੀ। ਚੈਨਲ ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਸਾਰਾ ਸਵਾਗਤ ਹੈ ਜੀ ਤੇ ਵੀਡੀਓਜ਼ ਨੂੰ ਪਿਆਰ ਦੇਣ ਲਈ ਧੰਨਵਾਦ। ਤੇ ਅੱਜ ਹਾਂ, ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਿਆਂ ਕਿ ਬੜੇ ਮੈਸੇਜ ਸੀਗੇ ਕਿ ਸਰਦੀਆਂ ਸ਼ੁਰੂ ਹੋ ਗਈਆਂ ਤੇ ਕੁਝ ਡਰਾਈਨੈਸ ਤੋਂ ਦੱਸ ਦਿਓ, ਅੱਛੀ ਜਿਹੀ ਕਰੀਮ ਦੱਸ ਦਿਓ। ਇੰਨੀ ਅੱਛੀ ਕਰੀਮ ਤੁਹਾਨੂੰ ਦੱਸਣ ਲੱਗੀ ਹਾਂ ਅੱਜ ਮੈਂ, ਇੰਨੀ ਅੱਛੀ ਕਿ ਜਿੰਨੀਆਂ ਹੁਣ ਤੱਕ ਮੈਂ ਦੱਸੀਆਂ, the best one this is, ਠੀਕ ਹੈ? ਤੇ ਇੰਨਾ ਵਧੀਆ ਰਿਜ਼ਲਟ ਹੈ, ਮਤਲਬ ਤੁਹਾਨੂੰ ਫਸਟ ਟਾਈਮ ਵੀ ਜਦੋਂ ਤੁਸੀਂ ਰਾਤ ਨੂੰ ਲਗਾ ਕੇ ਸਵੇਰੇ ਉੱਠੋਗੇ ਤਾਂ ਡਰਾਸਟਿਕ ਚੇਂਜ ਮਿਲੂਗੀ। Dry to super dry skin ਵੀ ਹੈ ਨਾ ਤੁਹਾਡੀ, ਤਾਂ ਵੀ ਤੁਹਾਨੂੰ ਇਹ ਬਹੁਤ ਹੀ ਵਧੀਆ ਰਿਲੀਫ ਦੇਣ ਵਾਲੀ ਹੈ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਪਰ ਇੰਨਾ ਕੁ ਕੰਮ ਕਰਦਿਆ ਕਰੋ, ਬਹੁਤ ਮਿਹਨਤ ਲੱਗਦੀ ਹੈ। ਫਿਰ ਕਈ ਵਾਰੀ ਕੀ ਹੁੰਦਾ ਨਾ, ਅ, ਉਹ ਵੀਡੀਓ ਦੇ ਚੁੱਕੇ ਹੁੰਦੇ ਆ, ਫਿਰ ਥੋੜ੍ਹੇ ਦਿਨ ਬਾਅਦ ਫਿਰ ਮੈਸੇਜ ਆਉਣੇ ਸ਼ੁਰੂ ਹੋ ਜਾਂਦੇ ਆ। ਇਸ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ। ਅੱਜ ਤੁਹਾਨੂੰ ਸੁਪਰ ਹਿੱਟ ਵਾਲੀ ਕਰੀਮ ਦੇਣ ਲੱਗੀ ਹੈ। ਸਭ ਤੋਂ ਪਹਿਲਾਂ ਅ, ਜਿਹੜੇ ਭੈਣ ਭਰਾ ਨਵੇਂ ਆ, ਉਹਨਾਂ ਨੂੰ ਮੈਂ ਦੱਸ ਦਿਆਂ ਕਿ ਇਸ ਚੈਨਲ ਦਾ ਨਾਮ ਹੈ Just Enjoy. ਜਿਵੇਂ ਦਾ ਸਾਡਾ ਚੈਨਲ ਹੈ, ਉਵੇਂ ਦੀ ਅਸੀਂ ਕੰਮ ਕਰਦੇ ਹਾਂ ਚੈਨਲ ਦੇ ਉੱਤੇ। ਕਦੇ ਕੁਕਿੰਗ ਹੁੰਦੀ ਹੈ, ਕਦੇ ਬਿਊਟੀ ਹੁੰਦੀ ਹੈ, ਕਦੇ ਸੋਸ਼ਲ ਇਵੈਂਟਸ ਹੁੰਦੇ ਨੇ, ਕਦੇ ਸੋ ਐਂਡ ਸੋ, ਹਨਾ, ਅਲੱਗ-ਅਲੱਗ ਟੌਪਿਕ ਆਉਂਦੇ ਰਹਿੰਦੇ ਨੇ ਤੇ ਅਸੀਂ ਬਹੁਤ ਇੰਜੋਏ ਕਰਦੇ ਹਾਂ ਇਸ ਚੈਨਲ ਦੇ ਉੱਤੇ। ਤੁਸੀਂ ਵੀ ਇੰਜੋਏ ਕਰੋਗੇ ਸਾਡੇ ਨਾਲ। ਸਫ਼ਰ ਸ਼ੁਰੂ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ। ਤੇ ਲਓ ਜੀ, ਸਭ ਤੋਂ ਪਹਿਲਾਂ ਅ, ਰਸਮ ਅਨੁਸਾਰ ਅਰਦਾਸ ਬੇਨਤੀ ਹੈ ਪਰਮਾਤਮਾ ਅੱਗੇ ਕਿ ਸਾਰੇ ਭੈਣ ਭਰਾਵਾਂ ਦੀ ਘਰੇ ਸੁੱਖ ਸ਼ਾਂਤੀ ਰਹੇ। ਅ, ਜਿਨ੍ਹਾਂ ਭੈਣਾਂ ਕੋਲ ਬੱਚੇ ਨਹੀਂ ਹੈ, ਉਹਨਾਂ ਨੂੰ ਪਰਮਾਤਮਾ ਬੱਚਾ ਦੇਵੇ। ਜਿਨ੍ਹਾਂ ਦੇ ਬੱਚੇ ਨਹੀਂ, ਉਹਨਾਂ ਨੂੰ ਵਾਹਿਗੁਰੂ ਸੁਮੱਤ ਬਖਸ਼ੇ ਤੇ ਸਭ ਦੇ ਸਿਰਾਂ ਤੇ ਆਪਣੀ ਛੱਤ ਹੋਵੇ, ਸਭ ਦੇ ਸਿਰਾਂ ਤੇ ਮਾਂ ਪਿਓ ਦਾ ਸਾਇਆ ਹੋਵੇ। ਤੇ ਲਓ ਜੀ, ਅੱਜ ਆਪਾਂ ਸ਼ੁਰੂ ਕਰਦੇ ਹਾਂ ਇਹ ਅ, ਬਣਾਉਣੀ। ਇਹਦੇ ਵਾਸਤੇ ਆਪਾਂ ਨੂੰ ਨਾ ਸਿਰਫ ਪੰਜ ਚੀਜ਼ਾਂ ਚਾਹੀਦੀਆਂ ਤੇ ਅਮ, ਮੈਂ ਤੁਹਾਨੂੰ ਨਾਲ ਨਾਲ ਡਿਟੇਲ ਵੀ ਦੱਸੀ ਚੱਲੂੰਗੀ। ਸਭ ਤੋਂ ਪਹਿਲਾਂ ਆਪਾਂ ਨੂੰ ਇਹਦੇ 'ਚ ਚਾਹੀਦੀ ਹੈ ਆਪਣਾ ਸੁਪਰ ਇਨਗਰੀਡੀਐਂਟ ਗਲਿਸਰੀਨ। ਸਰਦੀਆਂ ਆ ਗਈਆਂ, ਮੈਂ ਦੇਖੋ ਕਿੱਡੀ ਵੱਡੀ ਬੋਟਲ ਲੈ ਕੇ ਰੱਖ ਲਈ ਗਲਿਸਰੀਨ ਦੀ, ਠੀਕ ਹੈ? ਤਾਂ ਗਲਿਸਰੀਨ ਲੈਣੀ ਹੈ। ਗਲਿਸਰੀਨ ਜਿਹੜੀ ਹੈਗੀ ਆ, ਉਹ ਤੁਸੀਂ ਅ, ਦ- ਸਾਰੇ ਨਾ ਇਨਗਰੀਡੀਐਂਟ ਕੋਸ਼ਿਸ਼ ਕਰਿਆ ਕਰੋ ਕਿ ਮੈਡੀਕਲ ਹਾਲ ਤੋਂ ਹੀ ਲਓ, ਮੈਡੀਸਨ ਵਾਲੀ ਸ਼ਾਪ ਤੋਂ, ਕਿਉਂਕਿ ਉੱਥੇ ਪਿਓਰਿਟੀ ਜ਼ਿਆਦਾ ਹੁੰਦੀ ਹੈ, ਠੀਕ ਹੈ? ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਗਲਿਸਰੀਨ ਲੈਣੀ ਹੈ, ਜਿਹੜੀ ਕਿ ਮੋਇਸਚਰ ਨੂੰ ਲੌਕ ਕਰਦੀ ਹੈ ਆਸੇ-ਪਾਸੇ। ਜਦੋਂ ਤੁਸੀਂ ਲਗਾ ਲੈਂਦੇ ਹੋ ਨਾ, ਤੇ ਇੱਕਦਮ ਤੁਹਾਨੂੰ ਡਰਾਈਨੈਸ ਜਿਹੜੀ ਉਹਨੂੰ ਕੰਟਰੋਲ ਕਰ ਲੈਂਦੀ ਹੈ ਇਹ, ਨੰਬਰ ਇੱਕ। ਨੰਬਰ ਦੋ ਤੇ ਕੈਸਟਰ ਆਇਲ, ਬੰਬ ਇਨਗਰੀਡੀਐਂਟ ਹੈ। ਜੇ ਤੁਹਾਡੀ ਸਕਿਨ ਡਰਾਈ ਹੋ ਗਈ, ਹੋਰ ਕੁਝ ਨਹੀਂ ਕਰ ਸਕਦੇ ਤੁਸੀਂ। ਤੁਸੀਂ ਕਹਿੰਦੇ ਹੋ ਕਿ ਮੈਥੋਂ ਤਾਂ ਕੁਝ ਨਹੀਂ ਜੀ ਬਣਦਾ, ਮੈਂ ਕੋਈ ਕਰੀਮ ਨਹੀਂ ਬਣਾ ਸਕਦੀ, ਇੰਨਾ ਕੁਝ ਨਹੀਂ ਕਰ ਸਕਦੀ, ਸਿਰਫ ਕੈਸਟਰ ਆਇਲ ਲੈ ਲਓ, ਕੈਸਟਰ ਆਇਲ ਲੈ ਲਿਆ ਕਰੋ, ਜਿਹਨੂੰ ਅਰਿੰਡੀ ਦਾ ਤੇਲ ਵੀ ਕਹਿੰਦੇ ਆ। ਇਹਨੂੰ ਹੀ ਸਿਰਫ ਤੁਸੀਂ ਲਗਾ ਲਓ। ਮੈਂ ਕਹਿੰਦੀ ਹਾਂ ਉਹ ਰਿਜ਼ਲਟ ਦੇਖਣ ਨੂੰ ਮਿਲਣਗੇ ਤੁਹਾਨੂੰ ਵੀ ਤੁਸੀਂ ਖੁਦ ਹੈਰਾਨ ਹੋ ਜਾਓਗੇ ਵੀ ਇੰਨਾ ਚਿਰ ਭੁੱਲੇ ਹੀ ਰਹੇ, ਠੀਕ ਹੈ?
ਥਿੱਕ ਹੁੰਦਾ ਥੋੜ੍ਹਾ ਜਿਹਾ, ਲਾਉਣਾ ਥੋੜ੍ਹਾ ਜਿਹਾ ਔਖਾ ਹੁੰਦਾ, ਵੈਸੇ ਤੁਸੀਂ ਲਗਾ ਲਓ ਤਾਂ ਬਹੁਤ ਵਧੀਆ ਰਿਜ਼ਲਟ ਦਿੰਦਾ ਹੈ। ਠੀਕ ਹੈ ਜੀ। ਨੰਬਰ ਤਿੰਨ ਦੇ ਉੱਤੇ ਇਹਨੂੰ ਵੀ ਤੁਸੀਂ ਮੈਡੀਕਲ ਹਾਲ ਤੋਂ ਹੀ ਲਿਓ, ਠੀਕ ਹੈ, ਕੈਸਟਰ ਆਇਲ ਪਿਓਰ। ਤੇ ਉਸ ਤੋਂ ਬਾਅਦ ਸਾਡੇ ਕੋਲੇ ਆਉਂਦਾ ਹੈ ਸਾਡਾ ਸਭ ਦਾ ਫੇਵਰੇਟ ਜੈਲ, ਠੀਕ ਹੈ। ਮੇਰੇ ਕੋਲੇ ਹੈਗਾ ਜੀ ਇਹ ਫੇਸ ਜੈਲ ਹੈ ਮੇਰੇ ਕੋਲੇ ਕੇਸਰ ਦਾ। ਤੁਸੀਂ ਐਲੋਵੀਰਾ ਜੈਲ ਲਓ, ਜਿਹੜੀ ਮਰਜ਼ੀ, ਮਤਲਬ ਕੇਸਰ ਦੀ ਲਓ। ਮੈਂ ਮੈਂ ਕੇਸਰ ਨਾਲ ਬਣਾਇਆ ਹੋਇਆ ਸੀ, ਮੈਂ ਤਾਂ ਕਰਕੇ ਤੁਹਾਨੂੰ ਕੇਸਰ ਦਿਖਾ ਦਿਖਾਤਾ। ਐਲੋਵੀਰਾ ਜੈਲ ਵੀ ਚੱਲਦੀ ਹੈ, ਪਰਫੈਕਟ ਚੱਲਦੀ ਹੈ, ਠੀਕ ਹੈ। ਲਓ ਜੀ, ਇਹ ਹੋ ਗਿਆ। ਜਿਹੜੀ ਐਲੋਵੀਰਾ ਜੈਲ ਹੁੰਦੀ ਹੈ ਨਾ, ਇਹ ਮੋਇਸਟ ਮੋਇਸਟ ਤਾਂ ਕਰਦੀ ਕਰਦੀ ਹੈ, ਇਹ ਨਾ ਕਲੀਨਿੰਗ ਕਰਦੀ ਹੈ ਬੇਸਿਕਲੀ, ਰੰਗ ਵੀ ਸਾਫ਼ ਕਰਦੀ ਹੈ ਸਾਡਾ। ਇਹਦੇ 'ਚ ਕਲੀਨਿੰਗ ਪ੍ਰੋਪਰਟੀਜ਼ ਹੁੰਦੀਆਂ। ਜੇ ਤੁਸੀਂ ਕੱਲੀ ਲਗਾ ਕੇ ਇਹਨੂੰ ਕਰ ਲਓ ਨਾ ਤੁਸੀਂ ਯੂਜ਼, ਤਾਂ ਤੁਹਾਡਾ ਇਹ ਕਲੀਨਜ਼ਿੰਗ ਦਾ ਕੰਮ ਵੀ ਕਰਦੀ ਹੈ ਇਹ। ਤੁਸੀਂ ਫੇਸ ਵਾਸ਼ ਕਰ ਸਕਦੇ ਹੋ ਇਹਦੇ ਨਾਲ। ਤੇ ਲਓ ਜੀ, ਇਹ ਹੋ ਗਿਆ। ਉਸ ਤੋਂ ਬਾਅਦ ਆਪਾਂ ਨੂੰ ਚਾਹੀਦਾ ਹੈ ਵਿਟਾਮਿਨ ਈ, ਠੀਕ ਹੈ। ਵਿਟਾਮਿਨ ਈ ਦਾ ਕੈਪਸੂਲ ਚਾਹੀਦਾ ਜਿਹੜਾ ਕਿ ਸਕਿਨ ਲਈ ਬਹੁਤ ਅੱਛਾ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਆਪਣਾ ਮੇਨ ਇੰਗਰੀਡੀਐਂਟ ਅੱਜ ਦਾ vaseline. ਕੋਈ ਵੀ vaseline ਲੈ ਲਿਓ, ਮਤਲਬ ਸਿੰਪਲ ਵਾਲੀ ਤੁਸੀਂ, ਬਟ ਜੇ ਤੁਹਾਨੂੰ ਲੇਟੈਸਟ ਜਿਹੜੀ ਉਹਨਾਂ ਨੇ ਕੀਤੀ ਹੈਗੀ ਹੈ ਯੈਲੋ ਵਾਲੀ, ਜੇ ਤੁਸੀਂ ਇਹ ਲੈ ਲਓਗੇ ਤਾਂ ਹੋਰ ਵੀ ਜ਼ਿਆਦਾ ਵਧੀਆ ਰਿਜ਼ਲਟ ਨੇ। vaseline ਇਹਦੇ ਵਿੱਚ ਮੇਨ ਇੰਗਰੀਡੀਐਂਟ ਹੈ, ਜਿਹੜਾ ਮੇਨ ਫੰਡਾ ਹੈਗਾ। ਜਦੋਂ ਅਸੀਂ ਗਲਿਸਰੀਨ ਦੇ ਵਿੱਚ ਆ ਸਾਰੀਆਂ ਚੀਜ਼ਾਂ ਮਿਕਸ ਕਰਦੇ ਆ ਨਾ, ਬਹੁਤ ਹੀ, ਮੈਂ ਕਹਿੰਦੀ ਹਾਂ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆਊਗਾ ਤੁਹਾਨੂੰ। ਮਤਲਬ ਇੱਕ ਵਾਰੀ ਮੇਰੇ ਕਹੇ ਤੇ ਕਰਕੇ ਦੇਖ ਲਿਓ, ਬਣਾ ਕੇ ਦੇਖ ਲਿਓ। ਤੇ ਲਓ ਜੀ, ਇੱਕ ਆਪਾਂ ਬਾਉਲ ਲੈ ਲਿਆ। ਹੁਣ ਮੈਂ ਥੋੜ੍ਹਾ ਜਿਹਾ ਕੈਮਰਾ ਨੀਵਾਂ ਕਰਦੀ ਹਾਂ ਤਾਂ ਕਿ ਸਾਰਿਆਂ ਨੂੰ ਤੁਹਾਨੂੰ ਕਲੀਅਰ ਹੋ ਜਾਵੇ ਵੀ ਮੈਂ ਕੀ ਕੀ ਪਾ ਰਹੀ ਹਾਂ। ਲਓ, ਠੀਕ ਹੈ, ਬਾਉਲ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਹਿਲਾ ਇੰਗਰੀਡੀਐਂਟ ਪਾਵਾਂਗੇ ਗਲਿਸਰੀਨ, ਇੱਕ ਚਮਚਾ, ਸੌਰੀ ਗਲਿਸਰੀਨ ਨਹੀਂ, vaseline. ਇੱਕ ਚਮਚਾ ਆਪਾਂ vaseline ਦਾ ਪਾ ਲਿਆ। ਇਹਦਾ ਤਾਂ ਨਾ ਮਤਲਬ ਤੁਸੀਂ ਹੋਰ ਸਾਰਾ ਕੁਝ ਛੱਡ ਦਿਓ ਬੇਸ਼ੱਕ, ਇੰਨੀ ਵਧੀਆ ਰਿਜ਼ਲਟ ਦਊਗੀ ਤੁਹਾਨੂੰ ਇਹ ਚੀਜ਼। ਤੇ ਫਿਰ ਇਹਦੇ 'ਚ ਆਪਾਂ ਇੱਕ ਚਮਚਾ ਪਾ ਲਿਆ ਐਲੋਵੀਰਾ ਜੈਲ ਤੇ ਇੱਕ ਚਮਚਾ ਹੀ ਪਾ ਲੈਣਾ ਤੁਸੀਂ ਇਹਦੇ 'ਚ। ਇਹਦੇ 'ਚ ਤੁਸੀਂ ਇੱਕ ਜਿਹੜਾ ਇੱਕ ਚੀਜ਼ ਹੋਰ ਪੈਣੀ ਹੈ, ਮੈਂ ਉਹ ਭੁੱਲ ਗਈ, ਮੈਂ ਲਿਆਉਣੀ ਹੈ ਹੁਣੀ। ਗਲਿਸਰੀਨ ਪਾਉਣੀ ਹੈ ਇਹਦੇ 'ਚ ਇੱਕ ਚਮਚ। ਤੇ ਨਾਲ ਪਾਉਣਾ ਆਪਾਂ ਵਿਟਾਮਿਨ ਈ।
ਵਿਟਾਮਿਨ ਈ ਸਾਡਾ ਜਿਹੜਾ ਹੈਗਾ ਮਸਲ ਟਾਈਟ ਕਰਨ ਵਾਸਤੇ ਹੁੰਦਾ ਹੈ। ਸਕਿਨ ਦੇ ਉੱਤੇ ਬਹੁਤ ਵਧੀਆ ਰਿਜ਼ਲਟ ਆਉਂਦਾ, ਬਹੁਤ ਸੋਹਣਾ ਗਲੋ ਦਿੰਦਾ ਇਹ ਸਕਿਨ ਨੂੰ, ਠੀਕ ਹੈ। ਇਹ ਆ ਗਿਆ ਜੀ। ਅਗਲਾ ਇਨਗਰੀਡੀਐਂਟ ਪੈਣਾ ਇਹਦੇ 'ਚ ਬਦਾਮਾਂ ਦਾ ਤੇਲ, ਠੀਕ ਹੈ। ਤੁਹਾਡੇ ਕੋਲੇ ਤੁਹਾਨੂੰ ਬਦਾਮਾਂ ਦਾ ਤੇਲ ਅਗਰ ਨਹੀਂ ਹੈਗਾ ਤਾਂ ਤੁਸੀਂ ਨਾਰੀਅਲ ਦਾ ਤੇਲ ਪਾ ਸਕਦੇ ਹੋ, ਠੀਕ ਹੈ। ਮੈਨੂੰ ਨਾਰੀਅਲ ਦਾ ਤੇਲ ਥੋੜ੍ਹਾ ਜਿਹਾ ਘੱਟ ਸੂਟ ਕਰਦਾ, ਇਸ ਲਈ ਮੈਂ ਨਾਰੀਅਲ ਦਾ ਤੇਲ ਨਹੀਂ ਯੂਜ਼ ਕਰ ਰਹੀ। ਮੈਨੂੰ ਬਦਾਮਾਂ ਦਾ ਤੇਲ ਮੇਰਾ ਫੇਵਰੇਟ ਹੈ, ਠੀਕ ਹੈ। ਇੱਕ ਚਮਚ ਇਹਦੇ 'ਚ ਆਪਾਂ ਬਦਾਮਾਂ ਦਾ ਤੇਲ ਪਾ ਦੇਣਾ। ਤੇ ਬਦਾਮਾਂ ਦਾ ਤੇਲ ਵੀ ਤੁਸੀਂ ਕਿਹੜਾ ਲੈਣਾ ਹੈ? ਜਿਹੜਾ ਹੁੰਦਾ ਆਪਣਾ ਬਦਾਮ ਰੋਗਨ, ਜਿਹੜਾ ਆਪਾਂ ਦੁੱਧ ਵਗੈਰਾ 'ਚ ਪਾ ਕੇ ਪੀ ਵੀ ਲੈਂਦੇ ਹਾਂ। ਲਓ ਜੀ, ਇਹਨਾਂ ਨੂੰ ਸਾਰਿਆਂ ਨੂੰ ਆਪਾਂ ਕਰ ਲੈਣਾ ਮਿਕਸ ਚੰਗੀ ਤਰ੍ਹਾਂ, ਠੀਕ ਹੈ। ਤੇ ਪਰ ਇਹਦੇ ਵਿੱਚ ਕਿਉਂਕਿ ਆਪਾਂ ਗਲਿਸਰੀਨ vaseline ਪਾਈ ਹੈ, ਜਿਹੜੀ ਕਿ ਪਹਿਲਾਂ ਹੀ ਥੋੜ੍ਹੀ ਜਿਹੀ ਹੁੰਦੀ ਹੈ, ਥਿੱਕ ਜਿਹੀ ਹੁੰਦੀ ਹੈ, ਇਸ ਕਰਕੇ ਕਈ ਵਾਰੀ ਇਹ ਚੰਗੀ ਤਰ੍ਹਾਂ ਮਿਕਸ ਨਹੀਂ ਹੁੰਦੇ। ਤੇ ਫਿਰ ਤੁਸੀਂ ਇਹਨੂੰ ਡਬਲ ਬੋਇਲਿੰਗ ਮੈਥਡ ਦੇ ਨਾਲ ਮਿਕਸ ਕਰ ਲੈਣਾ, ਠੀਕ ਹੈ। ਡਬਲ ਬੋਇਲਰ ਬੋਇਲਿੰਗ ਮੈਥਡ ਤੁਹਾਨੂੰ ਆਉਂਦਾ ਹੀ ਹੋਣਾ ਹੈ ਵੀ ਪਾਣੀ ਉਬਲਣਾ ਰੱਖ ਦਿਓ ਤੇ ਉਸ ਪਾਣੀ ਦੇ ਵਿੱਚ ਤੁਸੀਂ ਇਹਨੂੰ ਭਾਂਡੇ ਨੂੰ ਰੱਖ ਦਿਓ ਇਸ ਨੂੰ, ਠੀਕ ਹੈ। ਡਾਇਰੈਕਟ ਨਹੀਂ ਮਤਲਬ ਆਪਾਂ ਹੀਟ ਦੇਣੀ ਇਹਨੂੰ, ਪਾਣੀ ਦੇ ਵਿੱਚ ਰੱਖ ਕੇ ਜਦੋਂ ਇਹ ਪਿਘਲ ਜੇ ਜਾਊਗਾ ਤੇ ਉਦੋਂ ਤੁਹਾਡਾ ਰੈਡੀ ਹੋਊਗਾ। ਤੇ ਇਹ ਤੁਹਾਡੀਆਂ ਅੱਡੀਆਂ ਫਟੀਆਂ ਹੋਈਆਂ ਉਹਨਾਂ ਨੂੰ ਵੀ ਠੀਕ ਕਰਦਾ ਹੈ, ਤੁਹਾਡੇ ਹੱਥ ਡਰਾਈ ਹੋਏ ਪਏ ਨੇ ਉਹਨਾਂ ਨੂੰ ਵੀ ਠੀਕ ਕਰਦਾ ਹੈ। ਲਓ ਜੀ, ਥੋੜ੍ਹਾ ਜਿਹਾ ਇਹਨੂੰ ਮਿਕਸ ਹੋਣ ਨੂੰ ਟਾਈਮ ਲੱਗਦਾ, ਕਿਉਂਕਿ ਤੁਹਾਨੂੰ ਮੈਂ ਦੱਸਿਆ ਹੀ ਹੈ ਜਿਹੜੀ ਪੈਟਰੋਲੀਅਮ ਜੈਲੀ ਹੈ ਆਪਣੀ vaseline, ਉਹ ਥਿੱਕ ਜਿਹੀ ਹੁੰਦੀ ਹੈ। vaseline ਦੀ ਤਾਂ ਵੈਸੇ ਰਿਜ਼ਲਟ ਬਹੁਤ ਅੱਛਾ ਹੈ, ਜਦੋਂ ਤੁਸੀਂ ਇਹਨਾਂ ਇੰਗਰੀਡੀਐਂਟਸ ਦੇ ਨਾਲ ਮਿਲਾ ਕੇ ਲਾਉਂਗੇ ਨਾ ਤਾਂ ਤੁਸੀਂ ਦੇਖੋਗੇ ਵੀ ਕੀ ਕਮਾਲ ਹੋਊਗਾ। ਤੁਸੀਂ ਇਹਨੂੰ ਫੇਸ ਤੇ, ਹੱਥਾਂ ਪੈਰਾਂ ਤੇ, ਠੀਕ ਹੈ, ਰਾਤ ਨੂੰ ਲਗਾ ਲਓ ਸੌਣ ਵੇਲੇ। ਸੌਣ ਵੇਲੇ ਕਿਉਂ? ਆਪਣਾ ਫੇਸ ਨੂੰ ਕਰੋ ਸਾਫ਼ ਚੰਗੀ ਤਰ੍ਹਾਂ, ਠੀਕ ਹੈ, ਤੇ ਉਸ ਤੋਂ ਬਾਅਦ ਇਹਨੂੰ ਲਗਾ ਲੈਣਾ। ਲਓ ਜੀ, ਬਹੁਤ ਸੋਹਣਾ ਸੌਫਟ ਸੌਫਟ ਸਕਿਨੀ ਇਹਦਾ ਜਿਹੜਾ ਕਰੀਮੀ ਟੈਕਸਚਰ ਬਣ ਗਿਆ, ਠੀਕ ਹੈ। ਲਓ, ਇਹ ਕਲਾਸ ਤੁਹਾਡਾ ਕਰੀਮ ਤਿਆਰ ਹੋ ਗਈ। ਤੇ ਤੁਸੀਂ ਇਹ ਕਰੀਮ ਬਣਾਉਣੀ ਹੈ, ਠੀਕ ਹੈ, ਡੱਬੇ 'ਚ ਡੱਬੀ 'ਚ ਪਾ ਕੇ ਰੱਖ ਲਓ। ਤੇ ਇਹ ਕੋਈ ਨਹੀਂ ਹੈਗਾ ਕਿ ਇਹ ਖਰਾਬ ਹੋ ਜਾਂਦੀ ਹੈ ਜਾਂ ਕੀ ਹੋ ਜਾਂਦਾ, ਕੁਛ ਨਹੀਂ ਹੁੰਦਾ ਇਹਨੂੰ, ਕਿਉਂਕਿ ਆਪਾਂ ਕੋਈ ਵੀ ਚੀਜ਼ ਐਸੀ ਨਹੀਂ ਵਰਤੀ ਜਿਹੜੀ ਆਪਾਂ ਜਿਹਦਾ ਸ਼ੈਲਫ ਲਾਈਫ ਘੱਟ ਹੋਵੇ। ਸਾਰੀਆਂ ਚੀਜ਼ਾਂ ਹੀ ਰੈਡੀਮੇਡ ਨੇ, ਬਾਜ਼ਾਰ ਦੀਆਂ ਨੇ, ਠੀਕ ਹੈ। ਤੇ ਇਸ ਕਰਕੇ ਕੋਈ ਵੀ ਚੀਜ਼ ਪਾਣੀ ਵਾਲਾ ਹੱਥ ਇਹਨੂੰ ਨਾ ਲਾਇਓ, ਬਸ ਜਿਵੇਂ ਆਪਾਂ ਨਾਰਮਲੀ ਵੀ ਹੱਥ ਸੁੱਕੇ ਵਾਲੀ ਕਰੀਮ ਨੂੰ ਲਾਉਂਦੇ ਆ ਉਵੇਂ। ਤੇ ਤੁਸੀਂ ਇਹਨੂੰ ਡੱਬੀ 'ਚ ਪਾ ਕੇ ਰੱਖ ਲਓ, ਕੋਈ ਫਰਿੱਜ 'ਚ ਰੱਖਣ ਦੀ ਲੋੜ ਨਹੀਂ, ਜਿੱਥੇ ਤੁਹਾਡਾ ਡਰੈਸਿੰਗ ਟੇਬਲ ਆ ਉੱਥੇ ਰੱਖ ਲਓ। ਤੁਹਾਡੀ ਸਕਿਨ ਦਾ ਮੈਂ ਕਹਿੰਦੀ ਜਮੀ ਕਾਇਆ ਕਲਪ ਹੋ ਜਾਊਗਾ, ਇੰਨੀ ਸੋਹਣੀ ਤੁਹਾਡੇ ਲੁੱਕ ਆਊਗੀ, ਠੀਕ ਹੈ। ਆ ਲਓ, ਬਿਲਕੁਲ। ਮੈਂ ਇਹਦਾ ਰੰਗ ਥੋੜ੍ਹਾ ਜਿਹਾ ਇਸ ਤਰ੍ਹਾਂ ਦਾ ਤਾਂ ਬਣਿਆ ਕਿਉਂਕਿ ਜਿਹੜਾ ਮੈਂ ਇਹਦੇ 'ਚ ਜੈਲ ਪਾਈ ਸੀਗੀ, ਉਹ ਕੇਸਰ ਵਾਲੀ ਸੀ, ਕਲਰ ਸੀਗਾ ਉਹਦੇ 'ਚ, ਇਸ ਕਰਕੇ। ਅਦਰਵਾਈਜ਼ ਇਹ ਉਵੇਂ ਵਾਈਟ ਹੀ ਬਣੂਗੀ, ਠੀਕ ਹੈ। ਸੋ ਜੀ ਇਹਨੂੰ ਹਲੇ ਮੈਂ ਹੋਰ ਬੀਟ ਕਰੂੰਗੀ, ਇਹਨੂੰ ਆਰਾਮ ਨਾਲ ਬੀਟ ਕਰ ਕਰਕੇ, ਜਾਂ ਮੈਂ ਡਬਲ ਬੋਇਲਰ ਮੈਥਡ ਦੇ ਨਾਲ ਇਹਨੂੰ ਥੋੜ੍ਹਾ ਜਿਹਾ ਪਿਘਲਾ ਲੈਂਦੀ ਹਾਂ, ਤਾਂ ਮਤਲਬ ਇਹ ਹੁੰਦਾ ਕਿ ਚੰਗੀ ਤਰ੍ਹਾਂ ਸ਼ੋਰ ਹੋ ਜਾਂਦਾ ਕਿ ਹਾਂਜੀ ਮਿਕਸ ਹੋ ਗਏ। ਵੈਸੇ ਇਦਾਂ ਹੀ ਹੋ ਜਾਂਦੇ ਨੇ, ਐਸੀ ਗੱਲ ਨਹੀਂ ਕਿ ਨਹੀਂ ਹੋਣਗੇ। ਸੋ ਲਓ ਜੀ, ਇਹਨੂੰ ਤੁਸੀਂ ਬਣਾਉਣਾ ਹੈ। ਜਿਹੜੀਆਂ ਭੈਣਾਂ ਨੂੰ ਇਹ ਸ਼ਿਕਾਇਤ ਹੈ ਕਿ ਜਿਹੜੇ ਹੱਥ ਸਾਡੇ ਨੇ ਜੀ ਉਹ ਡਰਾਈ ਹੋ ਗਏ, ਜਾਂ ਸਾਡੇ ਪੈਰਾਂ ਦੀਆਂ ਅੱਡੀਆਂ ਫਟਦੀਆਂ, ਪੈਰ ਡਰਾਈ ਹੋ ਗਏ, ਗਰਦਨ ਤੇ ਵੀ ਲਾਉਣਾ ਹੈ। ਰਾਤ ਨੂੰ ਤੁਸੀਂ ਫੇਸ ਨੂੰ ਅੱਛੀ ਤਰ੍ਹਾਂ ਸਾਫ਼ ਕਰਨਾ ਹੈ। ਉਸ ਤੋਂ ਬਾਅਦ ਤੁਸੀਂ ਇਹਨੂੰ ਜਿੰਨੀ ਤੁਹਾਡੀ ਜਿਹੜੀ ਹੈਗੀ ਹੈ ਬਾਡੀ ਡਿਮਾਂਡ ਕਰਦੀ ਹੈ। ਹੁਣ ਬਾਡੀ ਕਿਵੇਂ ਡਿਮਾਂਡ ਕਰਦੀ ਹੈ, ਕਿਸੇ ਦੀ ਜਿਹੜੀ ਸਕਿਨ ਹੈ ਉਹ ਸੁਪਰ ਡਰਾਈ ਹੈ, ਜ਼ਿਆਦਾ ਡਰਾਈ ਹੈ, ਉਹ ਥੋੜ੍ਹਾ ਜ਼ਿਆਦਾ ਲਾ ਲੂਗਾ, ਤੇ ਜਿਸ ਦੀ ਘੱਟ ਹੈ ਉਹ ਘੱਟ ਲਾ ਲੂਗਾ। ਇਹ ਨਹੀਂ ਹੈਗਾ ਕਿ ਦਿਨੇ ਵੀ ਇਹਨੂੰ ਲਾਉਣ 'ਚ ਕੋਈ ਪ੍ਰੋਬਲਮ ਹੈ, ਬਸ ਕਿਉਂਕਿ ਵੈਸੇ ਤਾਂ ਜਿਹੜੀ ਗਲਿਸਰੀਨ ਹੁੰਦੀ ਹੈ ਉਹ ਸਾਰੀਆਂ ਆਪਣੀਆਂ ਕਰੀਮਾਂ ਦੇ ਵਿੱਚ ਹੀ ਹੁੰਦੀ ਹੈ, ਬਟ ਇਹਦੇ 'ਚ ਆਪਾਂ ਕੁਆਂਟੀਟੀ ਥੋੜ੍ਹੀ ਜਿਹੀ ਵੱਧ ਰੱਖੀ ਹੋਈ ਹੈ, ਇਸ ਕਰਕੇ ਡੇ ਟਾਈਮ 'ਚ ਮੈਂ ਅਵੋਇਡ ਕਰਦੀ ਹੁੰਦੀ ਲਾਉਣ ਨੂੰ ਇਹਨੂੰ। ਤੇ ਬਾਕੀ ਰਾਤ ਨੂੰ ਤੁਸੀਂ ਲਾਓ ਆਰਾਮ ਨਾਲ, ਅਗਲੇ ਦਿਨ ਤੁਸੀਂ ਪੈਰਾਂ 'ਤੇ ਤਾਂ ਆਰਾਮ ਨਾਲ ਲਾ ਹੀ ਸਕਦੇ ਹੋ, ਕਿਉਂਕਿ ਤੁਹਾਡੇ ਪੈਰਾਂ ਦੇ ਉੱਤੇ ਤੁਸੀਂ ਜਰਾਬਾਂ ਪਾ ਲਈਆਂ, ਕੋਈ ਡਾਇਰੈਕਟ ਧੁੱਪ ਦੇ ਵਿੱਚ ਤੁਸੀਂ ਹੈ ਨਹੀਂ ਗੇ। ਜੇ ਤੁਸੀਂ ਵੈਸੇ ਵੀ ਨਾਰਮਲੀ ਵੀ ਡਾਇਰੈਕਟ ਧੁੱਪ ਦੇ ਵਿੱਚ ਨਹੀਂ ਜਾਂਦੇ ਤਾਂ ਤੁਸੀਂ ਇਹ ਲਗਾ ਹੀ ਸਕਦੇ ਹੋ ਆਰਾਮ ਨਾਲ। ਤੇ ਲਓ ਜੀ, ਲਗਾ ਕੇ ਪੰਜ ਸੱਤ ਮਿੰਟ ਤੁਸੀਂ ਆਪਣੀ ਮਸਾਜ ਕਰ ਲਿਓ, ਤੇ ਫਿਰ ਜਦੋਂ ਸਵੇਰੇ ਉੱਠੋਗੇ ਪਲੰਪੀ ਸਕਿਨ ਤੁਹਾਨੂੰ ਮਿਲੂਗੀ, ਪਲੰਪੀ ਸਕਿਨ, ਠੀਕ ਹੈ। ਤਿੰਨ ਚਾਰ ਦਿਨ ਦੇ ਵਿੱਚ ਤੁਹਾਨੂੰ ਬਿਲਕੁਲ ਹੀ ਕਲੀਅਰ ਰਿਜ਼ਲਟ ਆਉਣਗੇ, ਪਹਿਲੇ ਦਿਨ ਤੋਂ ਹੀ ਤੁਹਾਨੂੰ ਦਿਖਣਾ ਸ਼ੁਰੂ ਹੋ ਜਾਊਗਾ ਡਿਫਰੈਂਸ। ਤੇ ਲਓ ਜੀ, ਇਹਨੂੰ ਤੁਸੀਂ ਲਿਪਸ ਤੇ ਵੀ ਯੂਜ਼ ਕਰ ਸਕਦੇ ਹੋ, ਕਿਉਂਕਿ ਕੋਈ ਵੀ ਐਸੀ ਚੀਜ਼ ਨਹੀਂ ਹੈਗੀ ਜਿਹੜੀ ਆਪਾਂ ਨੂੰ ਕੋਈ ਨੁਕਸਾਨ ਕਰਨ ਵਾਲੀ ਹੈ। ਤੇ ਸ਼ੇਅਰ ਜ਼ਰੂਰ ਕਰਨਾ ਵੀਡੀਓ ਨੂੰ, ਤੇ ਮਿਲਾਂਗੇ ਅਗਲੀ ਵੀਡੀਓ 'ਚ। ਇੱਕੋ ਹੀ ਲਾਈਫ ਹੈ, ਇੰਜੋਏ ਕਰਦੇ ਰਹੋ। ਇਹਦੇ ਨਾਲ ਨਾ ਇਕੱਲਾ ਇਹੀ ਨਹੀਂਗਾ ਕਿ ਇਹ ਝੁਰੜੀਆਂ ਖਤਮ ਕਰਦੀ ਹੈ ਜਾਂ ਸਕਿਨ ਟਾਈਟ ਕਰਦੀ ਹੈ, ਨਾ ਕੋਈ ਝੁਰੜੀ ਰਹੂਗੀ, ਨਾ ਕੋਈ ਡਰਾਈਨੈਸ ਰਹੂਗੀ, ਤੇ ਜਿਹੜੇ ਤੁਹਾਡੇ ਹੱਥ ਹੈ, ਪੈਰ ਹੈ, ਫੇਸ ਹੈ, ਉਹ ਗੋਰਾ ਵੀ ਹੋਊਗਾ। ਸਾਰੇ ਕੰਮ ਇਕੱਠੇ ਕਰੂਗੀ ਇਹ। ਤੋ ਮਿਲਾਂਗੇ ਆਪਾਂ ਅਗਲੀ ਕਿਸੇ ਵੀਡੀਓ 'ਚ। ਇੱਕੋ ਹੀ ਲਾਈਫ ਹੈ, ਇੰਜੋਏ ਕਰਦੇ ਰਹੋ, Just Enjoy.